sidhu ਵੀਰ ਮੂਸੇਵਾਲੇ ਨੇ ਜਦੋਂ ਇਹ ਗਾਣਾ ਗਾਇਆ, ਮੈਂ ਕਈ ਵਾਰੀ ਇਕੱਲੇ ਨੇ ਬਹਿ ਕੇ ਸੁਣਿਆ, ਪਰਿਵਾਰ ਤੋਂ ਪਰਾਂ ਪਰਾਂ ਬਹਿ ਕੇ। ਮੈਂ ਸਾਹਮਣੇ ਸੀ, ਸਾਹਮਣੇ ਕਦੇ ਨਹੀਂ ਸੀ ਇਹਨਾਂ ਦੇ ਰੋਇਆ ਪਰਿਵਾਰ ਦੇ। ਮੈਂ ਇਕੱਲੇ ਨੇ ਕਮਰੇ ਵਿੱਚ ਬਹਿਣਾ, ਇਹ ਹੈੱਡਫੋਨ ਲਾ ਕੇ ਮੈਂ ਗਾਣਾ ਸੁਣ ਲੈਣਾ ਤੇ ਮੈਂ ਰੋ ਵੀ ਪੈਂਦਾ ਸੀ ਧਾਹਾਂ ਮਾਰ ਕੇ। ਇਹ ਜਿਹੜਾ ਬੈਰਾਗ ਆ ਨਾ, ਇਹ ਮੋਹ ਆ, ਮੋਹ। ਪਤਾ ਹੁੰਦਾ ਵੀ ਮਾਂ ਜਿੰਨਾ ਚਿਰ ਸਾਹਮਣੇ ਬੈਠੀ ਆ ਨਾ, ਓਨਾ ਚਿਰ ਆਨੰਦ ਆ, ਆਨੰਦ। ਜਦੋਂ ਮਾਂ ਅੱਖਾਂ ਤੋਂ ਓਹਲੇ ਹੁੰਦੀ ਆ ਨਾ, ਜੇ ਪੁੱਤਰ ਅੱਖਾਂ ਤੋਂ ਓਹਲੇ ਹੋ ਜੇ, ਮਾਂ ਦਾ ਜਿਉਣਾ ਔਖਾ ਹੋ ਜਾਂਦਾ। ਮਾਂ ਅੱਖਾਂ ਤੋਂ ਓਹਲੇ ਹੋ ਜੇ, ਪੁੱਤਰ ਦਾ ਜੀਵਨ ਵੀ ਜੀਵਨ ਨਹੀਂ ਰਹਿੰਦਾ ਫਿਰ। ਆ ਮੈਂ ਜਿਹੜਾ ਮੈਂ ਗਾਇਆ ਸੀ ਨਾ, ਮੈਂ ਉੱਥੇ ਮੂਸੇ ਪਿੰਡ ਜਾ ਕੇ ਵੀ ਆਇਆ। 8 ਤਰੀਕ ਨੂੰ ਭੋਗ ਪਿਆ ਸੀ, ਮੈਂ 15-16 ਤਰੀਕ ਨੂੰ ਫਿਰ ਜਾ ਕੇ ਆਇਆ ਸੀ, ਮਿਲ ਕੇ ਆਇਆ ਉਹਦੇ ਮਾਂ ਪਿਓ ਨੂੰ। ਉਹਦੇ ਪਿਓ ਵੱਲ ਮੇਰੇ ਤੋਂ ਦੇਖਿਆ ਨਹੀਂ ਗਿਆ। ਉਹਨੇ ਮੈਨੂੰ ਸਤਿ ਸ੍ਰੀ ਅਕਾਲ ਏਦਾਂ ਮੁਖੋਂ ਕਹਿ ਵੀ ਨਹੀਂ ਹੋਇਆ, ਬਾਬਾ ਜੀ ਸਤਿ ਸ੍ਰੀ ਅਕਾਲ। ਬਈ ਰੋਣਾ ਆਉਂਦਾ ਭਾਈ, ਰੋਣਾ। ਉਹ ਬੰਦੇ ਨੇ ਕੀ ਲਿਖਿਆ, ਕੀ ਗਾਇਆ, ਪਹਿਲਾਂ ਹੀ ਸਭ ਕੁਝ ਬਿਆਨ ਕਰ ਦਿੱਤਾ, ਸਭ ਕੁਝ ਪਹਿਲਾਂ ਹੀ। ਇਹ ਨਹੀਂ ਪਤਾ ਵੀ ਖੇਡ ਕੀ ਆ। ਜਿਹੜਾ ਕੁਝ ਉਹ ਲਿਖ ਕੇ ਗਿਆ, ਜਿਹੜਾ ਕੁਝ ਗਾ ਕੇ ਗਿਆ, ਹੋਇਆ ਉਵੇਂ ਹੀ ਆ ਭਾਈ, ਉਵੇਂ ਹੀ। ਅੱਜ ਵੀ ਜਾ ਕੇ ਵੇਖ ਲਓ, ਉਹ ਟਰੈਕਟਰ ਖੜੇ ਨੇ, ਗੱਡੀਆਂ ਖੜੀਆਂ ਨੇ, ਕੋਠੀ ਹਵੇਲੀ ਵੱਢ ਖਾਣ ਨੂੰ ਆਉਂਦੀ ਆ। ਆ ਮੇਰੇ ਸਿੰਘ ਨੇ ਉੱਥੇ ਇੱਕ ਲਾਈਨਾਂ ਵੀ ਲਿਖੀਆਂ, ਸੁੰਨੀਆਂ ਹਵੇਲੀਆਂ ਨੂੰ ਆਇਆ ਮਿਲ ਕੇ, ਤੇਰੇ ਜਾਣ ਦਾ ਸੀ ਦੁੱਖੜਾ ਸੁਣਾਉਂਦੀਆਂ। ਸਿੱਧੂ ਮੂਸੇਵਾਲੇ ਦੇ ਪਿਤਾ ਨੂੰ ਮੈਂ ਜਦੋਂ ਮਿਲਿਆ ਨਾ, ਵੇਖਿਆ ਨਹੀਂ ਗਿਆ। ਠੀਕ ਆ, ਗੱਲਾਂ ਕਰਨ ਵਾਲੇ ਬੜੇ ਗੱਲਾਂ ਕਰਦੇ ਹੋਣਗੇ, ਪਰ ਵੇਖੋ ਸਹੀ, ਓਏ ਪਹਾੜ ਜਿੱਡਾ ਦੁੱਖ ਆ, ਪਹਾੜ ਜਿੱਡਾ ਪੁੱਤ ਸੀ ਜਿਨ੍ਹਾਂ ਦਾ ਦੁਨੀਆ ਚੋਂ ਗਿਆ। ਸੁੰਨੀਆਂ ਹਵੇਲੀਆਂ ਨੂੰ ਆਇਆ ਮਿਲ ਕੇ, ਤੇਰੇ ਜਾਣ ਦਾ ਸੀ ਦੁੱਖੜਾ ਸੁਣਾਉਂਦੀਆਂ। ਉਹਦੇ ਬਾਪੂ ਦਾ ਨਾਂ ਆ ਬਲਕੌਰ ਸਿੰਘ, ਬਲਕੌਰ ਸਿੰਘ। ਬਾਪੂ ਬਲਕੌਰ ਤੋਂ ਤਾਂ ਗੱਲ ਵੀ ਨਾ ਹੋਵੇ, ਬਾਪੂ ਬਲਕੌਰ ਤੋਂ ਤਾਂ ਗੱਲ ਵੀ ਨਾ ਹੋਵੇ, ਉਹਨੂੰ ਵੇਖ ਵੇਖ ਅੱਖਾਂ ਭਰ ਆਉਂਦੀਆਂ। ਮੈਂ ਸੁੰਨੀਆਂ ਹਵੇਲੀਆਂ ਨੂੰ ਆਇਆ ਮਿਲ ਕੇ, ਤੇਰੇ ਜਾਣ ਵਾਲਾ ਦੁੱਖੜਾ ਸੁਣਾਉਂਦੀਆਂ। ਜਿਨ੍ਹਾਂ ਦਾ ਘਰ ਖਾਲੀ ਹੋ ਗਿਆ ਨਾ, ਪੁੱਛ ਕੇ ਵੇਖਿਓ ਉਹਨਾਂ ਨੂੰ, ਉਹਨਾਂ ਨੂੰ ਦੁਨੀਆ ਵਿੱਚ ਰਾਈ ਜਿੰਨਾ ਵੀ ਚਾਨਣ ਨਹੀਂ ਨਜ਼ਰ ਆਉਂਦਾ ਜੀਵਨ ਵਿੱਚ, ਰਾਈ ਜਿੰਨਾ ਵੀ। ਤਾਂ ਹੀ ਕਹਿੰਦੇ ਆ, ਰੱਬਾ ਇੱਕ ਧੀ ਏ ਦੇ ਦਿੰਦਾ, ਇੱਕ ਪੁੱਤਰ ਇੱਕ ਧੀ ਦੇ ਦਿੰਦਾ, ਜੜ ਤੇ ਰਹਿ ਜਾਂਦੀ ਨਾ, ਦੀਵਾ ਤੇ ਨਾ ਬੁਝਦਾ। ਉਹ ਜਿਹੜਾ ਮੈਂ ਗਾਇਆ ਸੀ ਨਾ, ਸਿੱਧੂ ਮੂਸੇਵਾਲੇ ਵੀਰ ਨੇ ਇਹ ਸਿਖਾਇਆ ਵੀ ਮਾਂ ਪਿਓ ਦਾ ਪ੍ਰੇਮ ਕਿਵੇਂ ਕਰੀਦਾ ਹੁੰਦਾ। ਕੈਨੇਡਾ ਤੋਂ ਛੱਡ ਕੇ ਆ ਗਿਆ, ਉਹਨੇ ਪੱਪਾ ਪਿੰਡ ਨਹੀਂ ਛੱਡਿਆ, ਪੱਪਾ ਪੱਗ ਨਹੀਂ ਛੱਡੀ, ਪੱਪਾ ਪਿਓ ਨਹੀਂ ਛੱਡਿਆ। ਇੰਨਾ ਪੰਜਾਬੀ ਬੋਲੀ ਨਾਲ ਪਿਆਰ ਕੀਤਾ ਉਹਨੇ, ਇੰਨਾ ਪੰਜਾਬ ਨਾਲ ਪਿਆਰ ਕੀਤਾ। ਇੱਥੇ ਲੋਕੀ ਕੈਨੇਡਾ ਜਾਂਦੇ ਨੇ, ਕਹਿੰਦੇ ਮੁੜ ਕੇ ਆਉਣ ਨੂੰ ਜੀ ਨਹੀਂ ਕਰਦਾ ਸਾਡਾ ਪੰਜਾਬ ਆਉਣ ਨੂੰ। ਉਹਨੇ ਪੱਗ ਨਹੀਂ ਵਿਸਾਰੀ, ਪਿੰਡ ਨਹੀਂ ਵਿਸਾਰਿਆ, ਪਿਓ ਨਹੀਂ ਭੁੱਲਿਆ। ਐਡਾ ਆਪਣੀ ਮਾਂ ਨੂੰ ਪਿਆਰ ਕਰਦਾ ਸੀ। ਮੈਂ ਇੱਧਰ ਹਾਜ਼ਰੀ ਭਰ ਕੇ ਆਇਆ ਡੇਢ ਕੁ ਮਹੀਨਾ ਪਹਿਲਾਂ ਜਮਨਾ ਨਗਰ, ਇੱਕ ਪਾਠੀ ਸਿੰਘ ਬੋਲਿਆ ਆ ਮੈਕ ਵਿੱਚ, ਪਾਠੀ ਸਿੰਘ ਕਹਿੰਦਾ, ਬਾਬਾ ਜੀ ਮੈਂ ਡਿਊਟੀ ਲਾ ਕੇ ਲੰਘ ਜਾਂਦਾ ਸੀ, ਅਖੰਡ ਪਾਠ ਤੇ ਜਾਂਦਾ ਸੀ, ਕੀਰਤਨ ਕਰਨ ਲੰਘ ਜਾਂਦਾ ਸੀ, ਘਰ ਵਾਲੀ ਪ੍ਰਸ਼ਾਦਾ ਪਕਾ ਕੇ ਮਾਂ ਨੂੰ ਦੇ ਦਿੰਦੀ ਸੀ। ਕਹਿੰਦਾ ਮੈਨੂੰ ਵੀ ਪਤਾ ਲੱਗ ਗਿਆ ਵੀ ਮੈਂ ਮਾਂ ਵੱਲ ਕਿੰਨਾ ਕੁ ਵੇਹਨਾ। ਘਰ ਵਾਲੀ ਕਹਿੰਦਾ ਘਰੇ ਪ੍ਰਸ਼ਾਦਾ ਪਾਣੀ ਸੇਵਾ ਕਰਦੀ ਆ, ਕਹਿੰਦਾ ਮੈਂ ਤੇ ਡਿਊਟੀ ਲਾ ਕੇ ਅੱਗੇ ਲੰਘ ਜਾਂਦਾ ਸੀ, ਭੱਜੇ ਹੀ ਫਿਰੀ ਜਾਂਦਾ ਸੀ। ਕਹਿੰਦਾ ਮੈਂ ਵੀ ਆਪਣੀ ਮਾਂ ਕੋਲ ਬਹਿਣਾ ਸਿੱਖਿਆ ਸਿੱਧੂ ਮੂਸੇਵਾਲੇ ਦਾ ਪ੍ਰੇਮ ਵੇਖ ਕੇ, ਆਪਣੀ ਮਾਂ ਦਾ, ਆਪਣੇ ਪਿਓ ਨਾਲ ਪ੍ਰੇਮ ਵੇਖ ਕੇ। ਬੜੇ ਲੋਕੀ ਨੇ, ਖਿਮਾ ਕਰਿਓ, ਮੇਰੇ ਵਰਗੇ ਬੜੇ ਹੋਣਗੇ, ਤੜਕੇ ਨਹਾ ਧੋ ਕੇ ਡਿਊਟੀ ਭੱਜ ਜਾਂਦੇ ਨੇ, ਪਿਓ ਦਾ ਕਦੇ ਹਾਲ ਨਹੀਂ ਪੁੱਛਿਆ। ਠੀਕ ਆ, ਸੇਵਾ ਕਰਦੇ ਨੇ, ਪਰ ਕਦੇ 5-7 ਮਿੰਟ ਕੋਲੇ ਬਹਿ ਕੇ ਵੀ ਗੱਲਬਾਤ ਕਰ ਲਿਆ ਕਰੋ। ਖਬਰਾਂ ਅੰਦਰ ਕੀ ਭਰਿਆ ਹੁੰਦਾ ਭਾਈ, ਅੰਦਰ ਕੀ ਦੁੱਖ ਸਮਾਈ ਬੈਠਾ ਹੁੰਦਾ ਬਾਪੂ, ਮਾਂ ਅੰਦਰ ਕਿੱਡਾ ਕੁ ਦੁੱਖ ਸਮਾਈ ਬੈਠੀ ਹੁੰਦੀ ਆ। ਪੁੱਤ ਕੋਲ ਸਾਂਝਾ ਕਰ ਦਿੰਦੀ ਆ ਮਾਂ, ਜਾਂ ਧੀ ਕੋਲ ਸਾਂਝਾ ਕਰ ਦਿੰਦੀ ਆ ਮਾਂ। ਇਹ ਦੁੱਖ ਹੈ ਇਹ ਬੈਰਾਗ ਦਾ। ਉਹ ਸਿੱਧੂ ਮੂਸੇਵਾਲੇ ਵੀਰ ਨੇ ਇਹ ਗਾਇਆ ਸੀ, ਮਾਂ ਮੈਨੂੰ ਲੋਕੀ ਕਹਿੰਦੇ ਨੇ ਮੈਂ ਤੇਰੇ ਵਰਗਾ, ਤੇਰੇ ਵਰਗਾ। ਮਾਂ ਨੂੰ ਕਿੱਡਾ ਮਾਣ ਦਿੱਤਾ ਉਹਨੇ। ਆ ਮੈਨੂੰ ਪ੍ਰੇਮ ਵਾਲੇ ਕਹਿੰਦੇ ਬਾਬਾ ਜੀ ਗਾਇਓ ਜ਼ਰੂਰ। ਕਈ ਕਹਿੰਦੇ ਆਹ ਚਿਹਰਾ ਕਈ ਕਹਿੰਦੇ ਆਹ ਚਿਹਰਾ ਜਮਾ ਤੇਰੇ ਚਿਹਰੇ ਵਰਗਾ ਆ। ਮਾਂ ਮੈਨੂੰ ਲੱਗਦਾ ਰਹਿੰਦਾ ਮੈਂ ਜਮਾ ਤੇਰੇ ਵਰਗਾ ਆ। ਮਾਂ ਮੈਨੂੰ ਲੱਗਦਾ ਰਹਿੰਦਾ ਮੈਂ ਜਮਾ ਤੇਰੇ ਵਰਗਾ ਆ। ਕੋਈ ਕਰਦਾ ਵੇਖ ਤਰੱਕੀ ਮੈਥੋਂ ਸਾੜਾ ਨਹੀਂ ਹੁੰਦਾ। ਮਾਂ ਤੇਰੇ ਵਾਂਗੂ ਚਾਹ ਕੇ ਕਿਸੇ ਦਾ ਮਾੜਾ ਨਹੀਂ ਹੁੰਦਾ। ਇਹ ਮਾਂ ਦੇ ਸੁਭਾਅ ਦੀ ਗੱਲ ਆ। ਮਾਂ ਕਦੇ ਮਾੜਾ ਨਹੀਂ ਕਰਦੀ ਹੁੰਦੀ। ਮਾਂ ਦਾ ਸੁਭਾਅ ਪਰਉਪਕਾਰੀ ਹੁੰਦਾ, ਪਰਉਪਕਾਰੀ। ਮਾਂ ਨਹੀਂ ਕਦੇ ਕਹਿੰਦੀ ਲੈ ਪੁੱਤਰਾ ਲੈ ਜਾ 500 ਠੇਕੇ ਜਾਇਆ, ਕਦੇ ਨਹੀਂ ਕਹਿੰਦੀ ਮਾਂ। ਕੋਈ ਕਰਦਾ ਵੇਖ ਤਰੱਕੀ ਮੈਥੋਂ ਸਾੜਾ ਨਹੀਂ ਹੁੰਦਾ, ਪਰ ਤੇਰੇ ਵਾਂਗੂ ਚਾਹ ਕੇ ਕਿਸੇ ਦਾ ਮਾੜਾ ਨਹੀਂ ਹੁੰਦਾ। ਮੈਂ ਸਭ ਨੂੰ ਮਾਫੀ ਦਿੰਦਾ, ਮੈਂ ਸਭ ਨੂੰ ਮਾਫੀ ਦਿੰਦਾ ਜੋ ਤੇਰੇ ਚਿਹਰੇ ਵਰਗਾ ਆ। ਆਪਾਂ ਕਹਿੰਦੇ ਆ ਯਾਰ ਮੇਰੀ ਮਾਂ ਵਰਗਾ ਚਿਹਰਾ ਇਹਦਾ, ਮਾਫ ਕਰ ਦਿਓ ਇਹਨੂੰ। ਮੈਂ ਸਭ ਨੂੰ ਮਾਫੀ ਦਿੰਦਾ ਜੋ ਤੇਰੇ ਚਿਹਰੇ ਵਰਗਾ ਆ। ਮਾਂ ਮੈਨੂੰ ਲੱਗਦਾ ਰਹਿੰਦਾ ਮੈਂ ਜਮਾ ਤੇਰੇ ਵਰਗਾ ਆ। ਕਈ ਵਾਰੀ ਬਾਪੂ ਵਾਂਗੂ ਦੁਨੀਆ ਤੇ ਹਰਖ ਜਿਹਾ ਆ ਜਾਂਦਾ, ਕਈ ਵਾਰੀ ਬਾਪੂ ਵਾਂਗੂ ਦੁਨੀਆ ਤੇ ਹਰਖ ਜਿਹਾ ਆ ਜਾਂਦਾ, ਪਰ ਹਰ ਵਾਰੀ ਮਾਂ ਤੇਰੇ ਵਾਂਗੂ ਤਰਸ ਜਿਹਾ ਆ ਜਾਂਦਾ।
ਪਰ ਹਰ ਵਾਰੀ ਮਾਂ ਤੇਰੇ ਵਾਂਗੂ ਤਰਸ ਜਿਹਾ ਆ ਜਾਂਦਾ। ਆ ਜਿਹੜੀ ਲਾਈਨ ਆ ਨਾ, ਮੈਨੂੰ ਬੜੀ ਪਿਆਰੀ ਲੱਗਦੀ ਆ। ਇੰਨਾ ਕੌਨਫੀਡੈਂਸ, ਇੰਨਾ ਅੰਦਰ ਜੋਸ਼। ਆਪਣੀ ਮਾਂ ਨੂੰ ਕਹਿੰਦਾ, ਮਾਂ ਤਾਈਓ ਤੇਰਾ ਕੱਲਾ ਸਿੱਧੂ, ਤਾਈਓ ਤੇਰਾ ਕੱਲਾ ਸਿੱਧੂ ਲੋਕਾਂ ਲਈ ਬਥੇਰੇ ਵਰਗਾ ਆ। ਤਾਈਓ ਤੇਰਾ ਕੱਲਾ ਸਿੱਧੂ ਲੋਕਾਂ ਲਈ ਬਥੇਰੇ ਵਰਗਾ ਆ। ਮਾਂ ਮੈਨੂੰ ਲੱਗਦਾ ਰਹਿੰਦਾ ਮੈਂ ਜਮਾਂ ਤੇਰੇ ਵਰਗਾ ਆ। ਕਈ ਕਹਿੰਦੇ ਆ ਹਾਂ ਚਿਹਰਾ ਜਮਾਂ ਤੇਰੇ ਚਿਹਰੇ ਵਰਗਾ ਆ। ਮਾਂ ਮੈਨੂੰ ਲੱਗਦਾ ਰਹਿੰਦਾ ਮੈਂ ਜਮਾਂ ਤੇਰੇ ਵਰਗਾ ਆ। ਉਹ ਕਹਿੰਦਾ ਕਈਆਂ ਲਈ ਤਾਈਓ ਤੇਰਾ ਕੱਲਾ ਸਿੱਧੂ ਕਈਆਂ ਲਈ ਬਥੇਰੇ ਵਰਗਾ, ਲੋਕਾਂ ਲਈ ਬਥੇਰੇ ਵਰਗਾ। ਜੇ ਇਕੱਲੇ ਵਰਗਾ ਹੁੰਦਾ ਨਾ, ਕਦੇ ਲੋਕੀ ਭੁੱਲ ਜਾਂਦੇ ਕਦੋਂ ਦੇ। ਮੈਂ ਖਿਮਾ ਕਰਿਓ, ਮੈਂ ਮਹਾਰਾਜ ਦੀ ਹਜ਼ੂਰੀ ਵਿੱਚ ਬਹਿ ਕੇ ਕਹਿਣਾ, 4 ਮਹੀਨੇ ਹੋਣ ਵਾਲੇ ਨੇ, ਅਜੇ ਤੱਕ ਉਹ ਮੇਰੇ ਅੰਦਰੋਂ ਭੁੱਲਿਆ ਨਹੀਂ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਜਿਹਨੂੰ ਮਿਲ ਲੋ, ਭਾਵੇਂ ਕੋਈ 20 ਸਾਲ ਦਾ, ਭਾਵੇਂ 80 ਸਾਲ ਦਾ। ਮੈਂ ਬੜਿਆਂ ਨੂੰ ਮਿਲਿਆ, ਕਈ ਕਹਿੰਦੇ ਬਾਬਾ ਜੀ ਮਿਲਿਆ ਨਹੀਂ ਕਦੇ, ਪਰ ਪਤਾ ਨਹੀਂ ਇੰਨਾ ਮੋਹ ਕਿਉਂ ਆਉਂਦਾ। ਉਹਨਾਂ ਜ਼ਾਲਮਾਂ ਨੇ ਦੁੱਖ ਏਡਾ ਵੱਡਾ ਦਿੱਤਾ ਪੰਜਾਬ ਨੂੰ, ਖਿਮਾ ਕਰਿਓ। ਪਤਾ ਨਹੀਂ ਆ ਪੱਗ ਨੇ ਕਿੱਥੋਂ ਤੱਕ ਜਾਣਾ ਸੀ ਅਜੇ, ਕਿੱਥੋਂ ਤੱਕ, ਪਤਾ ਨਹੀਂ ਕਿੱਥੋਂ ਤੱਕ ਉਹਨੇ ਪਹੁੰਚਦਾ ਕਰਨਾ ਸੀ ਪੰਜਾਬ ਨੂੰ, ਪਰ ਵੈਰੀਆਂ ਦੀ ਨਜ਼ਰ ਲੱਗ ਗਈ। ਖਿਮਾ ਕਰਿਓ ਭਾਈ, ਇਹ ਦੁੱਖ ਬਹੁਤ ਵੱਡਾ ਵਿਛੋੜੇ ਦਾ, ਮੈਂ ਵਿਛੋੜੇ ਦੇ ਦੁੱਖ ਦੀ ਗੱਲ ਕਰਦਾ ਪਿਆ।